ਆ ਆਪਾਂ ਜੋ cutting ਕੀਤੀ ਸੀ ਉਹ ਆਪਾਂ ਕੱਪੜਾ ਵਿਛਾਇਆ ਹੋਇਆ ਇੱਥੇ, ਠੀਕ ਹੈ ਜੀ। ਤੇ ਇਹਦੇ ਵਿੱਚੋਂ ਥੋੜ੍ਹਾ ਜਿਹਾ ਐਕਸਟਰਾ ਪੀਸ ਨਿਕਲਿਆ ਸੀ, ਉਹਦੇ ਵਿੱਚ ਆਪਾਂ ਜਿਹੜੀ ਕਿ ਇਹਦੀ ਫਸਟ ਦੋ ਕਲੀਆਂ ਕੱਢੀਆਂ ਗੀਆਂ। ਇਹ ਜਿਹੜੀ ਕਿ ਇਹਦੀ ਲੰਬ ਇੱਥੋਂ ਚੌੜਾਈ ਹੈ, ਇਹ ਇਹਦੀ ਚੌਦਾਂ ਇੰਚ ਦੀ ਆ ਤੇ ਇੱਥੋਂ ਆਪਾਂ ਰੱਖਿਆ ਹੋਇਆ ਇਹਨੂੰ ਚਾਰ ਇੰਚ। ਤੇ ਆਪਣੀ ਕਮਰ ਜੋ ਹੈਗੀ ਉਹ ਆਪਾਂ ਅਠਾਈ ਇੰਚ ਦੇ ਹਿਸਾਬ ਨਾਲ ਤਿਆਰ ਕਰਨੀ ਆ। ਆਪਾਂ ਇਸ ਦੀ ਜੋ ਲੈਂਥ ਹੈਗੀ ਉਹ ਆਪਾਂ ਚਾਲੀ ਇੰਚ ਜੋ ਲਹਿੰਗਾ ਤਿਆਰ ਕਰਨਾ ਗਾ ਤੇ ਅਠਾਈ ਇੰਚ ਕਮਰ ਦੇ ਹਿਸਾਬ ਨਾਲ ਆਪਾਂ ਦਸ ਕਲੀਆਂ ਇਹਦੀਆਂ ਤਿਆਰ ਕਰਾਂਗੇ। ਪੰਜ ਇਹਦੀਆਂ ਅਗਲੀ ਸਾਈਡ ਆ ਜਾਣਗੀਆਂ, ਪੰਜ ਇਹਦੀਆਂ ਪਿਛਲੀ ਸਾਈਡ ਆ ਜਾਣਗੀਆਂ। ਆਹ ਆਪਾਂ ਇਹਦੀ ਨਿਸ਼ਾਨੀਆਂ ਲਗਾ ਰੱਖੀਆਂ ਗਾ, ਥੋੜ੍ਹੀਆਂ ਲਾਈਟ ਨੇ, ਉਹ ਮੈਂ ਤੁਹਾਨੂੰ cutting ਕਰਕੇ ਦਿਖਾਵਾਂਗੀ। ਇਸ ਤਰ੍ਹਾਂ ਕਰਕੇ ਇੱਕ ਆਪਾਂ ਕਲੀਆਂ ਜੋ ਕੱਢਦੇ ਹਾਂ ਇਹਦੇ ਆਪੋਜ਼ਿਟ ਨਿਕਲਦੀਆਂ ਹੁੰਦੀਆਂ, ਜਿੱਦਾਂ ਇੱਕ ਚੌੜਾਈ ਵਾਲੀ ਕਲੀ ਇੱਧਰ ਆ ਗਈ ਤੇ ਇੱਕ ਦੂਸਰੀ ਸਾਈਡ ਚਲੀ ਗਈ। ਇਹਦੇ ਵਰਕ ਹੋਣ ਦੇ ਕਰਕੇ ਇੱਕ ਪਾਸੇ ਆ ਵਰਕ ਤੇ ਉਹਦੇ ਕਰਕੇ ਇਹ ਸਾਰੀਆਂ ਇੱਕ ਸਾਰ ਹੀ ਨਿਕਲਣੀਆਂ ਕਲੀਆਂ। ਇੱਧਰਲੀ ਸਾਈਡ ਹੀ ਚੌੜਾਈ ਆਏਗੀ ਸਾਰਿਆਂ ਦੀ ਤੇ ਜੋ ਇਹਦਾ ਘੱਟ ਵਾਲਾ ਹਿੱਸਾ ਉਹ ਉੱਪਰਲੀ ਸਾਈਡ ਆਏਗਾ। ਆਪਾਂ ਤੁਹਾਨੂੰ cutting ਕਰਕੇ ਦਿਖਾਉਣੇ ਆ ਇਹਦੀ, ਉਦੋਂ ਕਲੀਆਂ ਕੱਟੀਆਂ ਹੋਈਆਂ 'ਚ ਪਤਾ ਲੱਗੇਗਾ ਵੀ ਇਹਨੂੰ ਆਪਾਂ ਕਿਸ ਤਰ੍ਹਾਂ ਕੱਢਿਆ ਹੋਇਆ, ਠੀਕ ਹੈ ਜੀ। ਪੜਦਾ ਆ ਆਪਾਂ ਜੋ ਕਲੀਆਂ ਮਤਲਬ ਨਿਸ਼ਾਨੀਆਂ ਲਗਾਈਆਂ ਸੀ ਉਹ ਮੈਂ ਇਹਦੀਆਂ ਥੋੜ੍ਹੀਆਂ ਗੂੜ੍ਹੀਆਂ ਕਰਦੀ ਨਿਸ਼ਾਨੀਆਂ ਤਾਂ ਕਿ ਤੁਹਾਨੂੰ ਦੇਖ ਸਕਣ। ਬਾਹਰ ਜਾ ਕੇ ਗੱਲ ਕਰ, ਬੰਦ ਕਰਤੀ ਕਰਤੀ। ਆਹ ਆਪਾਂ ਸਾਰੀ ਨਿਸ਼ਾਨੀਆਂ ਲਗਾ ਲਈਆਂ ਤੇ ਹੁਣ ਇਹਨੂੰ ਆਪਾਂ cutting ਕਰਦੇ ਹਾਂ। ਬਸ ਕਰ ਜਾ, ਥੋੜ੍ਹਾ ਜਿਹਾ ਲਈ
ਯਾਰ ਆਹ।
ਆ ਆਪਾਂ ਕਲੀਆਂ cutting ਕਰ ਲਏ। ਆ ਵਿੱਚੋਂ ਜਿਹੜਾ ਇਹਨਾਂ ਦੇ ਐਕਸਟਰਾ ਕੱਪੜਾ ਨਿਕਲਿਆਗਾ, ਆ ਦੇਖੋ ਇਸ ਤਰ੍ਹਾਂ ਕਰਕੇ ਆ ਆਪਣੀਆਂ ਕਲੀਆਂ ਤਿਆਰ ਹੋ ਗਈਆਂ। ਇਹਨਾਂ ਨੂੰ ਆਪਾਂ ਜਦੋਂ ਜੋੜਨਾ ਗਾ ਇਸ ਤਰ੍ਹਾਂ ਕਰਕੇ ਜੋੜਾਂਗੇ। ਇਹ ਡਬਲ ਡਬਲ ਕਲੀਆਂ ਨੇ, ਸਿੰਗਲ ਸਿੰਗਲ ਨਹੀਂ ਆ, ਦੋ ਦੋ ਹੀ ਆ ਸਾਰੀਆਂ।
ਇੱਕ ਆਪਾਂ ਉੱਤੋਂ cutting ਕੀਤੀ ਹੋਈ ਹੈ ਆ। ਇਹਨਾਂ ਦੇ ਉੱਪਰ ਜਿਹੜਾ ਦੋ ਦੋ ਇੰਚ ਕੱਪੜਾ ਐਕਸਟਰਾ ਆ, ਚਾਲੀ ਇੰਚ ਦੇ ਹਿਸਾਬ ਨਾਲ ਲੱਥੀ ਹੋਈ ਆ ਵਾਲੀ ਕਲੀ, ਇਹਨਾਂ ਦੇ ਉੱਪਰ ਜਿਹੜਾ ਐਕਸਟਰਾ ਕੱਪੜਾ ਹੈ ਆਪਾਂ cutting ਕਰਾਂਗੇ ਇਸ ਤਰ੍ਹਾਂ ਕਰਕੇ ਤੇ ਐਦਾਂ ਆਪਣਾ ਲਹਿੰਗਾ ਤਿਆਰ ਹੋ ਜਾਏਗਾ। ਇਹ ਸਾਰੀਆਂ ਟੋਟਲ ਦਸ ਕਲੀਆਂ, ਪੰਜ ਅਗਲੀ ਸਾਈਡ ਆ ਜਾਣਗੀਆਂ, ਪੰਜ ਪਿਛਲੀ ਸਾਈਡ ਆ ਜਾਣਗੀਆਂ। ਇਹਦੇ ਨਾਲ ਲਾਈਨਿੰਗ ਵੀ ਆਪਾਂ ਸੇਮ ਹੀ cutting ਕਰਾਂਗੇ ਜਿੱਦਾਂ ਆਪਾਂ ਇਹਦਾ ਫੈਬਰਿਕ cutting ਕੀਤਾ ਜੀ। Thank you.